ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sach Di Khoj ਉੱਨੀ ਸੌ ਬਾਨਵੇਂ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਮਹਾਨ ਸਦੀ ਦੇ ਮਹਾਨ ਸਿੱਖ ਜਰਨੈਲ ਮਹਾਰਾਜਾ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਉਹਨਾਂ ਦੇ ਪੁਰਖੇ ਪਿੰਡ ਸੁਰ ਸਿੰਘ ਦੇ ਰਹਿਣ ਵਾਲੇ ਸੀ। ਇਹ ਪਿੰਡ ਸ੍ਰੀ ਅੰਮ੍ਰਿਤਸਰ ਸਾਹਿਬ ਤਹਿਸੀਲ ਪੱਟੀ ਦੇ ਵਿੱਚ ਪੈ ਜਾਂਦਾ ਸੀ। ਪਿੰਡ ਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਹਨ। ਸਤਿਗੁਰਾਂ ਦੇ ਪਰਮ ਸੇਵਕ ਬਾਬਾ ਬਿਧੀ ਚੰਦ ਜੀ ਇਸ ਪਿੰਡ ਦੇ ਰਹਿਣ ਵਾਲੇ ਸੀ। ਮੀਰੀ ਪੀਰੀ ਦੇ ਮਾਲਕ ਨੇ ਜਦੋਂ ਸੁੱਤੀ ਕੌਮ ਨੂੰ ਜਗਾਉਣ ਦੇ ਲਈ ਢਾਡੀ ਵਾਰਾਂ ਸ਼ੁਰੂ ਕੀਤੀਆਂ ਤਾਂ ਪਹਿਲਾ ਢਾਡੀ ਜਥਾ ਬਾਬਾ ਅਬਦੁੱਲਾ ਤੇ ਨੱਥਾ ਜੀ ਦਾ ਸੀ, ਜੋ ਇਸ ਪਿੰਡ ਸੁਰ ਸਿੰਘ ਦੇ ਰਹਿਣ ਵਾਲੇ ਸੀ। ਸਰਦਾਰ ਰਾਮਗੜ੍ਹੀਆ ਜੀ ਦਾ ਦਾਦਾ ਬਾਬਾ ਹਰਦਾਸ ਸਿੰਘ ਜੀ ਕਲਗੀਧਰ ਪਿਤਾ ਮਹਾਰਾਜ ਜੀ ਦੇ ਪਰਮ ਸੇਵਕ ਹੋਏ ਹੈ। ਉਹਨਾਂ ਨੇ ਸਤਿਗੁਰੂ ਮਹਾਰਾਜ ਜੀ ਦੇ ਕੋਲੋਂ ਹੀ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਤੇ ਤਕਰੀਬਨ ਸਾਰੀਆਂ ਜੰਗਾਂ ਯੁੱਧਾਂ ਦੇ ਵਿੱਚ ਸੇਵਾ ਨਿਭਾਉਂਦਿਆਂ ਬੈਰੀਆਂ ਦੇ ਆਹੂ ਲਾਹੇ। ਬਾਬਾ ਹਰਦਾਸ ਜੀ ਤਰਖਾਣ ਸੀ ਤੇ ਦਸਤਕਾਰੀ ਦੇ ਬੜੇ ਮਾਹਰ ਸਨ। ਬੜੇ ਸ਼ਸਤਰ ਉਹਨਾਂ ਨੇ ਆਪਣੇ ਹੱਥੀਂ ਤਿਆਰ ਕਰਕੇ ਗੁਰੂ ਚਰਨੀਂ ਭੇਟ ਕਰਕੇ ਖੁਸ਼ੀਆਂ ਪ੍ਰਾਪਤ ਕੀਤੀਆਂ। ਜਿਸ ਨਾਗਣੀ ਦੇ ਨਾਲ ਭਾਈ ਬਚਿੱਤਰ ਸਿੰਘ ਜੀ ਨੇ ਪਹਾੜੀ ਰਾਜਿਆਂ ਦੇ ਵੱਲੋਂ ਭੇਜਿਆ ਹਾਥੀ ਉਹਦਾ ਸਿਰ ਪਾੜਿਆ ਸੀ ਤੇ ਉਹ ਵੀ ਬਾਬਾ ਹਰਦਾਸ ਜੀ ਨੇ ਹੀ ਤਿਆਰ ਕੀਤੀ ਸੀ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਬਾਬਾ ਹਰਦਾਸ ਜੀ ਦੀ ਕਲਾਕਾਰੀ ਕਿੱਡੀ ਮਹਾਨ ਸੀ। ਗਿਆਨੀ ਗਿਆਨ ਸਿੰਘ ਜੀ ਤੇ ਇਹ ਵੀ ਲਿਖਦੇ ਨੇ ਕਿ ਬਾਬਾ ਹਰਦਾਸ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸੇਵਾ ਦੇ ਵਿੱਚ ਰਹਿੰਦਿਆਂ ਗੁਰੂ ਖੁਸ਼ੀ ਦੇ ਨਾਲ ਰਾਜ ਭਾਗ ਦੀ ਪ੍ਰਾਪਤੀ ਦਾ ਅਸ਼ੀਸ਼ ਵੀ ਲਈ ਸੀ ਤੇ ਬਾਬਾ ਜੀ ਨੰਦੇੜ ਤੱਕ ਸਤਿਗੁਰੂ ਮਹਾਰਾਜ ਜੀ ਦੇ ਨਾਲ ਹੀ ਰਹੇ। ਕਲਗੀਧਰ ਪਿਤਾ ਜੀ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਅਗਵਾਈ ਦੇ ਵਿੱਚ ਚੱਲਦਿਆਂ ਬਾਬਾ ਹਰਦਾਸ ਜੀ ਸਿੰਘ ਜੀ ਨੇ ਕਈ ਜੰਗ ਯੁੱਧ ਲੜੇ। ਸਰਹੰਦ ਦਾ ਯੁੱਧ, ਸਦੌਰੇ ਦਾ, ਸਮਾਣੇ ਦਾ, ਇਹ ਸਾਰਿਆਂ ਦੇ ਵਿੱਚ ਸੇਵਾ ਨਿਭਾਈ ਤੇ ਅਖੀਰ ਬਜਵਾੜੇ ਦੀ ਜੰਗ ਦੇ ਵਿੱਚ ਬਾਬਾ ਹਰਦਾਸ ਜੀ ਸ਼ਹੀਦ ਹੋ ਗਏ। ਬਾਬਾ ਹਰਦਾਸ ਸਿੰਘ ਜੀ ਦੀ ਸ਼ਹੀਦੀ ਤੋਂ ਬਾਅਦ ਗਿਆਨੀ ਭਗਵਾਨ ਸਿੰਘ ਉਹਨਾਂ ਦੇ ਵੱਡੇ ਪੁੱਤਰ ਘਰ ਦੇ ਮੋਢੀ ਬਣੇ। ਗਿਆਨੀ ਭਗਵਾਨ ਸਿੰਘ ਜੀ ਗੁਰਬਾਣੀ, ਗੁਰ ਇਤਿਹਾਸ, ਸਿੱਖੀ ਵਿਚਾਰਾਂ ਦੇ ਗੂੜ੍ਹ ਗਿਆਤਾ ਸੀ। ਇਸੇ ਕਰਕੇ ਆਮ ਸੰਗਤ ਉਹਨਾਂ ਨੂੰ ਗਿਆਨੀ ਜੀ ਕਹਿ ਕੇ ਸੱਦਦੇ ਸਨ। ਗਿਆਨੀ ਭਗਵਾਨ ਸਿੰਘ ਜੀ ਜਿੱਥੇ ਸੂਰਬੀਰ ਯੋਧੇ ਸੀ, ਉੱਥੇ ਨਾਲ ਦੀ ਨਾਲ ਗੁਰਬਾਣੀ ਦੇ ਗਿਆਤਾ ਉਹ ਸੰਤ ਸਿਪਾਹੀ ਦੇ ਰੂਪ ਵਿੱਚ ਗੁਰੂ ਘਰ ਦਾ ਪ੍ਰਚਾਰ ਵੀ ਕਰਦੇ ਸਨ। ਜੰਗਾਂ ਯੁੱਧਾਂ ਦੇ ਵਿੱਚ ਸੇਵਾ ਵੀ ਲੈਂਦੇ। ਉਹ ਥਾਂ ਬਰਥਾਂ ਜਾ ਕੇ ਸਿੰਘਾਂ ਨੂੰ ਗੁਰਬਾਣੀ ਦੀ ਸੰਥਿਆ ਵੀ ਕਰਵਾਉਂਦੇ ਰਹੇ। ਸਮੇਂ ਦੀ ਚਾਲ ਦੇ ਨਾਲ ਗਿਆਨੀ ਜੀ ਸੁਰ ਸਿੰਘ ਪਿੰਡ ਤੋਂ ਉੱਠ ਕੇ ਵਿੱਚੋਂ ਗਿਲ ਜਾਣਾ ਪਿਆ। ਇੱਥੇ ਵੀ ਕੌਮ ਦੀ ਸੇਵਾ ਉਹਨਾਂ ਨੇ ਉਸੇ ਤਰ੍ਹਾਂ ਹੀ ਜਾਰੀ ਰੱਖੀ। ਇੱਥੇ ਰਹਿੰਦਿਆਂ ਹੋਇਆਂ ਗੁਰੂ ਕਿਰਪਾ ਸਦਕਾ ਪੰਜ ਮਈ ਸਤਾਰਾਂ ਸੌ ਤੇਈ ਨੂੰ ਆਪ ਜੀ ਦੇ ਘਰ ਵਾਹਿਗੁਰੂ ਜੀ ਨੇ ਪੁੱਤਰ ਦੀ ਦਾਤ ਬਖਸ਼ੀ। ਸਾਰੀ ਉਮਰ ਗੁਰੂ ਜਸ ਕਰਦਿਆਂ ਬਤੀਤ ਹੋਈ ਸੀ। ਪੁੱਤ ਦਾ ਨਾਮ ਜੱਸਾ ਸਿੰਘ ਰੱਖ ਦਿੱਤਾ। ਬਾਅਦ ਵਿੱਚ ਸਮੇਂ ਦੇ ਨਾਲ ਚਾਰ ਹੋਰ ਪੁੱਤਰਾਂ ਦਾ ਜਨਮ ਹੋਇਆ, ਜਿਨ੍ਹਾਂ ਦੇ ਨਾਮ ਰੱਖੇ ਜੈ ਸਿੰਘ, ਤਾਰਾ ਸਿੰਘ, ਮਾਲੀ ਸਿੰਘ ਤੇ ਖੁਸ਼ਹਾਲ ਸਿੰਘ। ਇਹ ਚਾਰੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੇ ਛੋਟੇ ਭਰਾ ਸਨ। ਜੱਸਾ ਸਿੰਘ ਜੀ ਨੂੰ ਸਿੱਖੀ ਵਿਰਸੇ ਦੇ ਵਿੱਚੋਂ ਹੀ ਪ੍ਰਾਪਤ ਹੋਈ ਸੀ। ਗੁਰਮੁਖੀ ਤੇ ਫਾਰਸੀ ਉਹਨਾਂ ਨੇ ਆਪਣੇ ਪਿਤਾ ਜੀ ਤੋਂ ਪੜ੍ਹੀ ਤੇ ਗੁਰਬਾਣੀ ਦੀ ਸੰਥਿਆ ਵੀ ਪਿਤਾ ਜੀ ਤੋਂ ਹੀ ਲਈ। ਗੁਰੂ ਇਤਿਹਾਸ ਤੇ ਆਪਣੇ ਪੁਰਖਿਆਂ ਦੇ ਬਾਰੇ ਉਹ ਪਿਤਾ ਜੀ ਦੇ ਕੋਲੋਂ ਅਕਸਰ ਸੁਣਦੇ ਤੇ ਪੜ੍ਹਦੇ ਰਹਿੰਦੇ ਸਨ। ਅੰਮ੍ਰਿਤ ਦੀ ਦਾਤ ਵੀ ਪਿਤਾ ਜੀ ਦੀ ਰਾਹੀਂ ਪੰਜ ਪਿਆਰੇ ਸਾਹਿਬਾਨ ਤੋਂ ਪ੍ਰਾਪਤ ਹੋਈ ਤੇ ਕੁਝ ਲਿਖਤਾਂ ਦੇ ਵਿੱਚ ਭਾਈ ਗੁਰਦਿਆਲ ਸਿੰਘ ਪੰਜਵੜ ਤੋਂ ਅੰਮ੍ਰਿਤ ਛਕਣ ਦਾ ਵੀ ਜ਼ਿਕਰ ਮਿਲਦਾ ਹੈ। ਸਤਾਰਾਂ ਸੌ ਉਨਤਾਲੀ ਨੂੰ ਫਾਰਸ ਦੇ ਬਾਦਸ਼ਾਹ ਨਾਦਰ ਸ਼ਾਹ ਨੇ ਜਦੋਂ ਪੰਜਾਬ ਦੇ ਵੱਲ ਚੜ੍ਹਾਈ ਕੀਤੀ ਤੇ ਅੱਗੇ ਜਾ ਕੇ ਉਹਨਾਂ ਦਿੱਲੀ ਨੂੰ ਜਿੱਤਿਆ। ਦਿੱਲੀ ਦੇ ਵਿੱਚ ਉਹਨੇ ਰੀਝ ਦੇ ਨਾਲ ਲੁੱਟਮਾਰ ਕੀਤੀ, ਲੱਖਾਂ ਦਾ ਕਤਲੇਆਮ ਕੀਤਾ ਤੇ ਫਿਰ ਵਾਪਸ ਮੁੜਦਿਆਂ ਮੁੜਦਿਆਂ ਖਾਲਸੇ ਦਾ ਥਾਂ ਬਰਥਾਂ ਨਾਦਰ ਸ਼ਾਹ ਦੇ ਉੱਪਰ ਹਮਲੇ ਕਰਕੇ ਉਹਨਾਂ ਨੂੰ ਬੜਾ ਤੰਗ ਕੀਤਾ ਤੇ ਲੁੱਟ ਦਾ ਭਾਰ ਵੀ ਵਾਹਵਾ ਹੌਲਾ ਕਰ ਦਿੱਤਾ। ਇਹਨਾਂ ਹਮਲਿਆਂ ਦੇ ਵਿੱਚ ਗਿਆਨੀ ਭਗਵਾਨ ਸਿੰਘ ਜੀ ਸ਼ਹੀਦੀ ਪਾ ਇਸ ਸਮੇਂ ਪਾ ਗਏ ਸੀ। ਇਸ ਸਮੇਂ ਸਰਦਾਰ ਜੱਸਾ ਸਿੰਘ ਜੀ ਵੀ, ਜਿਨ੍ਹਾਂ ਦੀ ਉਮਰ ਤਕਰੀਬਨ ਸੋਲਾਂ ਸਾਲ ਦੀ ਸੀ, ਉਹ ਵੀ ਜੰਗ ਯੁੱਧ ਦੇ ਵਿੱਚ ਹਿੱਸਾ ਲੈਂਦੇ ਰਹੇ। ਪਿਤਾ ਜੀ ਦੀ ਸ਼ਹੀਦੀ ਤੋਂ ਬਾਅਦ ਘਰ ਦੀ ਸਾਰੀ ਜ਼ਿੰਮੇਵਾਰੀ ਵੱਡੇ ਪੁੱਤਰ ਹੋਣ ਦੇ ਨਾਤੇ ਸਰਦਾਰ ਜੱਸਾ ਸਿੰਘ ਜੀ 'ਤੇ ਆ ਪਈ, ਜਿਸ ਨੂੰ ਉਹਨਾਂ ਨੇ ਬਾਖੂਬੀ ਨਿਭਾਇਆ। ਬਾਈ ਕੁ ਸਾਲ ਦੀ ਉਮਰ ਦੇ ਵਿੱਚ ਸਰਦਾਰ ਜੱਸਾ ਸਿੰਘ ਜੀ ਦਾ ਆਨੰਦ ਕਾਰਜ ਬੀਬੀ ਗੁਰਦਿਆਲ ਕੌਰ ਜੀ ਦੇ ਨਾਲ ਹੋਇਆ ਤੇ ਸਮੇਂ ਦੇ ਨਾਲ ਦੋ ਪੁੱਤਰਾਂ ਨੇ ਜਨਮ ਲਿਆ। ਵੱਡੇ ਸਨ ਬਾਬਾ ਜੋਧ ਸਿੰਘ ਤੇ ਛੋਟੇ ਸਰਦਾਰ ਵੀਰ ਸਿੰਘ ਜੀ। ਬਾਬਾ ਜੋਧ ਸਿੰਘ ਜੀ ਦੀ ਸ਼ੇਪ ਪੰਜਾਬ ਦੇ ਨਾਲ ਬੜੀ ਸ਼ੇਰੇ ਪੰਜਾਬ ਦੇ ਨਾਲ ਬੜੀ ਮਿੱਤਰਤਾ ਸੀ ਤੇ ਇਹ ਮਹਾਨ ਯੋਧੇ ਵੀ ਸਨ। ਇਹਨਾਂ ਦਾ ਸਥਾਨ ਗੁਰਦੁਆਰਾ ਸ਼ਹੀਦਾਂ ਬਾਬਾ ਦੀਪ ਸਿੰਘ ਜੀ ਦੇ ਸਥਾਨ ਨੇੜੇ ਸ੍ਰੀ ਅੰਮ੍ਰਿਤਸਰ ਸਾਹਿਬ ਬਣਿਆ ਹੋਇਆ ਹੈ। ਸੰਨ ਸਤਾਰਾਂ ਸੌ ਸੰਤਾਲੀ ਨੂੰ ਖਾਲਸਾ ਪ੍ਰਗਟ ਦਿਵਸ ਤੇ ਵਿਸਾਖੀ ਵਾਲੇ ਦਿਨ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਰਬੱਤ ਖਾਲਸਾ ਇਕੱਤਰ ਹੋਇਆ। ਉੱਘੇ ਸਿੱਖ ਆਗੂਆਂ ਤੇ ਹੋਰ ਪੰਥਕ ਸ਼ਖਸੀਅਤਾਂ ਨੇ ਮਿਲ ਕੇ ਸਰਬਸੰਮਤੀ ਦੇ ਨਾਲ ਇਹ ਗੁਰਮਤਾ ਕੀਤਾ ਕਿ ਆਪਣੀ ਤਾਕਤ ਨੂੰ ਵਧਾਇਆ ਜਾਵੇ ਤੇ ਨਾਲ ਗੁਰੂ ਨਗਰੀ ਦੀ ਰਾਖੀ ਦੇ ਵਾਸਤੇ ਸਾਨੂੰ ਕਿਲ੍ਹੇ ਉਸਾਰਨੇ ਚਾਹੀਦੇ ਹੈ। ਵੈਰੀਆਂ ਦਾ ਮੁਕਾਬਲਾ ਕਰਨ ਦੇ ਲਈ ਸਾਡੇ ਕੋਲ ਕੋਈ ਠੋਸ ਜਗ੍ਹਾ ਨਹੀਂ, ਗੜ੍ਹੀ ਕਿਲ੍ਹਾ ਨਹੀਂ। ਇਹੀ ਕਾਰਨ ਹੈ ਕਿ ਸਿੱਖਾਂ ਨੂੰ ਜੰਗਲਾਂ ਦੇ ਵਿੱਚੋਂ ਨਿਕਲ ਕੇ ਜਦੋਂ ਜ਼ਾਲਮਾਂ ਦਾ ਟਾਕਰਾ ਕਰਨਾ ਪੈਂਦਾ, ਉਦੋਂ ਕੌਮ ਦਾ ਜਾਨੀ ਤੇ ਮਾਲੀ ਬਹੁਤ ਸਾਰਾ ਨੁਕਸਾਨ ਹੋ ਜਾਂਦਾ। ਇਸ ਕਰਕੇ ਕਿਲ੍ਹੇ ਗੜ੍ਹੀਆਂ ਉਸਾਰਨੀਆਂ ਖਾਲਸੇ ਦੇ ਲਈ ਬਹੁਤ ਲੋੜੀਂਦੇ ਹੈ।
ਅੰਮ੍ਰਿਤਸਰ ਸਾਹਿਬ ਦੇ ਵਿੱਚ ਹੀ ਕੱਚੀ ਗੜ੍ਹੀ ਦੀ ਨੀਂਹ ਰੱਖੀ ਗਈ ਤੇ ਉਸਾਰੀ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਸਿੰਘਾਂ ਦੇ ਵੱਲੋਂ ਕੁਝ ਕੁ ਸਮੇਂ ਦੇ ਵਿੱਚ ਪੰਜ ਸੌ ਯੋਧਿਆਂ ਦੇ ਰਹਿਣ ਲਈ ਇੱਕ ਕੱਚੀ ਗੜ੍ਹੀ ਤਿਆਰ ਕਰ ਲਈ। ਇਸ ਗੜ੍ਹੀ ਦਾ ਨਾਮ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਵਿੱਤਰ ਨਾਮ ਤੇ ਰਾਮ ਰੌਣੀ ਰੱਖਿਆ ਗਿਆ। ਸਰਦਾਰ ਜੱਸਾ ਸਿੰਘ ਜੀ ਹੋਣਾਂ ਨੇ ਇਸ ਰਾਮ ਰੌਣੀ ਨੂੰ ਤਿਆਰ ਕਰਨ ਦੇ ਵਿੱਚ ਅਹਿਮ ਸੇਵਾ ਨਿਭਾਈ। ਨਵਾਬ ਲਾਹੌਰ ਦੇ ਨਵਾਬ ਮੀਰ ਮੰਨੂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤਾਂ ਉਹਨੇ ਆਪਣੀਆਂ ਫੌਜਾਂ ਨੂੰ ਹੁਕਮ ਕਰਕੇ ਅੰਮ੍ਰਿਤਸਰ ਸਾਹਿਬ ਰਾਮ ਰੌਣੀ ਨੂੰ ਘੇਰਾ ਪਾ ਲਿਆ। ਦੂਜੇ ਪਾਸੇ ਉਹਨੇ ਜਲੰਧਰ ਦੇ ਹਾਕਮ ਅਦੀਨਾ ਬੇਗ ਨੂੰ ਵੀ ਆਪਣੀਆਂ ਫੌਜਾਂ ਦੇ ਨਾਲ ਅੰਮ੍ਰਿਤਸਰ ਸਾਹਿਬ ਜਾਣ ਦੇ ਲਈ ਜਾਣ ਦੇ ਲਈ ਗਿਆ। ਇਸ ਵੇਲੇ ਦੀ ਅਦੀਨਾ ਬੇਗ ਦੀ ਫੌਜ ਦੇ ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਉਹ ਵੀ ਫੌਜਾਂ ਦੇ ਵਿੱਚ ਨਾਲ ਕੰਮ ਕਰਦੇ ਸੀ। ਇਹਦੇ ਦੋ ਕਾਰਨ ਇਤਿਹਾਸ ਦੇ ਵਿੱਚ ਲਿਖੇ ਮਿਲਦੇ ਹੈ। ਇੱਕ ਤੇ ਸਰਦਾਰ ਜੀ ਨੂੰ ਨੀਤੀ ਦੇ ਤਹਿਤ ਬਾਕੀ ਸਰਦਾਰਾਂ ਨੇ ਅਦੀਨਾ ਬੇਗ ਦੇ ਕੋਲ ਭੇਜਿਆ ਸੀ ਤੇ ਦੂਸਰਾ ਕਾਰਨ ਪੜ੍ਹਨ ਨੂੰ ਮਿਲਦਾ ਹੈ ਕਿ ਜੋ ਜ਼ਿਆਦਾ ਪ੍ਰਚਲਿਤ ਹੈ ਕਿ ਸਰਦਾਰ ਜੀ ਨੇ ਪਰਿਵਾਰ ਦੇ ਕੋਲੋਂ ਰਹਿਤ ਮਰਯਾਦਾ ਦੇ ਅਨੁਸਾਰ ਇੱਕ ਵੱਡੀ ਗਲਤੀ ਹੋਈ ਸੀ, ਜਿਸ ਕਰਕੇ ਉਹਨਾਂ ਨੂੰ ਪੰਥ ਵਿੱਚੋਂ ਛੇਕਿਆ ਗਿਆ ਸੀ। ਇਸ ਲਈ ਸਰਦਾਰ ਜੀ ਜਥੇ ਦੇ ਸਮੇਤ ਅਦੀਨਾ ਬੇਗ ਕੋਲ ਜਾ ਕੇ ਨੌਕਰੀ ਕਰਨ ਲੱਗ ਪਏ। ਖੈਰ ਸੋ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਅਦੀਨਾ ਬੇਗ ਦੇ ਰਾ ਨਾਲ ਰਾਮ ਰੌਣੀ ਦੇ ਘੇਰੇ ਵੇਲੇ ਆਏ ਸੀ। ਇਹ ਘੇਰਾ ਤਕਰੀਬਨ ਪੰਜ ਮਹੀਨੇ ਪਿਆ ਰਿਹਾ। ਖਾਲਸਾ ਚੜ੍ਹਾਈ ਹੋਈ ਤਾਂ ਫੌਜ ਦਾ ਮੁਕਾਬਲਾ ਕਰਦਾ ਰਿਹਾ। ਅਖੀਰ ਰਾਮ ਰੌਣੀ ਦੇ ਅੰਦਰਲੇ ਜਿਹੜੇ ਸਿੰਘ ਸੀ, ਉਹਨਾਂ ਦੇ ਕੋਲੋਂ ਰਾਸ਼ਨ ਪਾਣੀ ਤੇ ਗੋਲੀ ਸਿੱਕਾ ਮੁੱਕ ਗਿਆ ਤੇ ਉਹਨਾਂ ਨੇ ਸਾਰਿਆਂ ਸਲਾਹ ਕੀਤੀ ਕਿ ਭੁੱਖੇ ਮਰਨ ਦੇ ਨਾਲ ਇੱਕ ਵਾਰ ਬਾਹਰ ਨਿਕਲ ਕੇ ਬੈਰੀ ਦੇ ਨਾਲ ਜੂਝ ਕੇ ਸ਼ਹੀਦੀ ਪ੍ਰਾਪਤ ਕੀਤੀ ਜਾਵੇ। ਇੰਨੇ ਨੂੰ ਕਿਲ੍ਹੇ ਦੇ ਅੰਦਰ ਸਿੰਘਾਂ ਨੂੰ ਇਹ ਵੀ ਖਬਰ ਮਿਲੀ ਕਿ ਮੁਗਲ ਫੌਜ ਦੇ ਨਾਲ ਬਾਹਰ ਘੇਰੇ ਦੇ ਵਿੱਚ ਸਰਦਾਰ ਜੱਸਾ ਸਿੰਘ ਜੀ ਵੀ ਹੈ, ਉਹ ਆਪਣੇ ਸਾਥੀਆਂ ਦੇ ਨਾਲ ਸ਼ਾਮਲ ਹੈ। ਕਿਲ੍ਹੇ ਦੇ ਅੰਦਰੋਂ ਸਿੰਘਾਂ ਨੇ ਸਰਦਾਰ ਜੱਸਾ ਸਿੰਘ ਜੀ ਨੂੰ ਸੁਨੇਹਾ ਭੇਜਿਆ ਕਿ ਇਸ ਮੁਸੀਬਤ ਦੀ ਘੜੀ ਦੇ ਵਿੱਚ ਉਹ ਆਪਣੇ ਭਰਾਵਾਂ ਦੀ ਮਦਦ ਕਰੇ ਤੇ ਸਿੱਖੀ ਫਰਜ਼ ਨੂੰ ਨਿਭਾਵੇ ਤਾਂ ਕਿ ਉਹ ਪੰਥ ਦੇ ਵਿੱਚ ਦੁਬਾਰਾ ਸ਼ਾਮਲ ਹੋ ਸਕੇ। ਸਿੱਖੀ ਫਰਜ਼ ਦੇ ਵਾਸਤੇ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਨੇ ਮੁਗਲਾਂ ਦੀ ਫੌਜ ਦਾ ਸਾਥ ਛੱਡ ਦਿੱਤਾ ਤੇ ਖਾਲਸੇ ਦੇ ਨਾਲ ਆਪਣੇ ਗੁਰ ਭਾਈਆਂ ਦੇ ਨਾਲ ਜਾ ਰਲੇ। ਉੱਧਰ ਮੀਰ ਮੰਨੂ ਨੂੰ ਖਬਰ ਮਿਲੀ ਕਿ ਅਹਿਮਦ ਸ਼ਾਹ ਅਬਦਾਲੀ ਮੁੜ ਹਮਲਾ ਕਰਨ ਦੇ ਲਈ ਤਿਆਰੀ ਕਰਦਾ ਹੈ। ਇਸ ਖਬਰ ਦੇ ਨਾਲ ਮੀਰ ਮੰਨੂ ਨੂੰ ਬੜਾ ਘਬਰਾ ਗਿਆ। ਉਹਨੇ ਨੀਤੀ ਦੇ ਤਹਿਤ ਸਿੱਖਾਂ ਦੇ ਨਾਲ ਸਮਝੌਤਾ ਕਰਨ ਦੇ ਵਿੱਚ ਹੀ ਖੈਰ ਸਮਝੀ। ਦੀਵਾਨ ਕੌੜਾ ਮੱਲ ਨੂੰ ਵਿੱਚ ਪਾ ਕੇ, ਜਿਸ ਨੂੰ ਸਿੰਘ ਮਿੱਠਾ ਮੱਲ ਕਹਿੰਦੇ ਸੀ, ਉਹਨੂੰ ਵਿੱਚ ਪਾ ਕੇ ਸਿੱਖਾਂ ਦੇ ਨਾਲ ਮੀਰ ਮੰਨੂ ਨੇ ਸਮਝੌਤਾ ਕਰ ਲਿਆ ਤੇ ਰਾਮ ਰੌਣੀ ਦਾ ਘੇਰਾ ਚੱਕ ਲਿਆ। ਸਿੱਖ ਸਰਦਾਰਾਂ ਨੇ ਜਿੱਥੇ ਇਸ ਜਿੱਤ ਦੀ ਖੁਸ਼ੀ ਮਨਾਈ, ਉੱਥੇ ਨਾਲ ਹੀ ਸਰਦਾਰ ਜੱਸਾ ਸਿੰਘ ਜੀ ਨੂੰ ਹੋਣਾਂ ਨੂੰ ਔਖੇ ਵੇਲੇ ਸਿੰਘਾਂ ਦੀ ਮਦਦ ਕਰਨ ਦੇ ਕਰਕੇ ਘੁੱਟ ਕੇ ਗਲ ਦੇ ਨਾਲ ਲਾਇਆ ਤੇ ਰਾਮ ਰੌਣੀ ਦੀ ਜਥੇਦਾਰੀ ਸਰਦਾਰ ਜੱਸਾ ਸਿੰਘ ਨੂੰ ਸੌਂਪ ਦਿੱਤੀ।
ਸਰਦਾਰ ਜੱਸਾ ਸਿੰਘ ਜੀ ਨੇ ਇਸ ਗੜ੍ਹੀ ਦੇ ਜਥੇਦਾਰੀ ਮਿਲਣ ਤੋਂ ਬਾਅਦ ਰਾਮ ਰੌਣੀ ਨੂੰ ਵੱਡੇ ਵਿਸ਼ਾਲ ਕਿਲ੍ਹੇ ਦੇ ਰੂਪ ਵਿੱਚ ਤਬਦੀਲ ਕਰ ਦਿੱਤਾ ਅਤੇ ਇਹਦਾ ਨਾਮ ਰੱਖਿਆ ਗਿਆ ਰਾਮਗੜ੍ਹ। ਰਾਮਗੜ੍ਹ ਤੋਂ ਹੀ ਸਰਦਾਰ ਜੱਸਾ ਸਿੰਘ ਜੀ ਨੂੰ ਰਾਮਗੜ੍ਹੀਆ ਕਿਹਾ ਜਾਣ ਲੱਗ ਪਿਆ। ਪਹਿਲਾਂ ਸਰਦਾਰ ਜੀ ਨੂੰ ਜੱਸਾ ਸਿੰਘ ਇਲੋ ਇਚੋਗਿਲੀਆ ਕਿਹਾ ਜਾਂਦਾ ਸੀ। ਜਦੋਂ ਇਹਨਾਂ ਨੇ ਫੇਰ ਮਿਸਲ ਜਦੋਂ ਇਹਨਾਂ ਨੇ ਫੇਰ ਮਿਸਲ ਬਣਾਈ ਅਤੇ ਫਿਰ ਮਿਸਲ ਦਾ ਨਾਮ ਰੱਖਿਆ ਰਾਮਗੜ੍ਹੀਆ ਮਿਸਲ। ਇੱਦਾਂ ਚੱਲਦਿਆਂ ਹੋਇਆਂ ਇੱਕ ਵਾਰ ਜਦੋਂ ਖਾਲਸੇ ਦੇ ਅਬਦਾਲੀ ਨੂੰ ਭਜਾਇਆ ਅਤੇ ਦੂਜਿਆਂ ਮਿਸਲਾਂ ਦੇ ਵਾਂਗ ਸਰਦਾਰ ਜੱਸਾ ਸਿੰਘ ਜੀ ਨੇ ਵੀ ਆਪਣੀ ਤਾਕਤ ਵਧਾਉਣ ਦੇ ਬਾਰੇ ਸੋਚਿਆ। ਆਪ ਜੀ ਮੈਦਾਨੇ ਜੰਗ ਦੇ ਵਿੱਚ ਗੁਰੀਲਾ ਯੁੱਧ ਦੇ ਬੜੇ ਮਾਹਰ ਸੀ। ਜਦੋਂ ਵੀ ਕਿਧਰੇ ਕੋਈ ਬਾਹਰੋਂ ਦੁਸ਼ਮਣ ਚੜ੍ਹ ਕੇ ਆਉਂਦਾ, ਦੂਜਿਆਂ ਮਿਸਲਾਂ ਦੇ ਨਾਲ, ਸਿੱਖ ਸਰਦਾਰਾਂ ਦੇ ਨਾਲ ਮਿਲ ਕੇ ਵੈਰੀ ਦਾ ਮੁਕਾਬਲਾ ਕਰਦੇ ਅਤੇ ਬਾਅਦ ਦੇ ਵਿੱਚ ਆਪਣੇ ਕੰਮ ਦੇ ਵਿੱਚ ਰੁੱਝ ਜਾਂਦੇ। ਬਾਰਾਂ ਮਿਸਲਾਂ ਦੇ ਵਿੱਚੋਂ ਚਾਰ ਮਿਸਲਾਂ ਸੁਕਰਚੱਕੀਆ, ਆਹਲੂਵਾਲੀਆ, ਕਨ੍ਹਈਆ ਅਤੇ ਰਾਮਗੜ੍ਹੀਆ, ਇਹ ਸਭ ਤੋਂ ਤਾਕਤਵਰ ਅਤੇ ਮਸ਼ਹੂਰ ਸੀ। ਰਾਮਗੜ੍ਹੀਆ ਮਿਸਲ ਨੇ ਆਪਣੀ ਰਾਜਧਾਨੀ ਹਰਗੋਬਿੰਦਪੁਰ ਸਾਹਿਬ ਬਣਾਈ ਹੋਈ ਸੀ। ਬਟਾਲਾ, ਕਲਾਨੌਰ, ਮਿਆਣੀ ਖਾਸ, ਟਾਂਡਾ, ਤਲਵਾੜਾ, ਅੰਮ੍ਰਿਤਸਰ ਸਾਹਿਬ ਦਾ ਦੱਖਣੀ ਇਲਾਕਾ, ਇੱਦਾਂ ਰਾਵੀ ਦੇ ਬਿਆਸ ਦਰਿਆ ਦਾ ਵਿਚਲਾ ਵਾਹਵਾ ਇਲਾਕਾ ਅਤੇ ਉੱਧਰ ਜਲੰਧਰ ਦਾ ਕੁਝ ਇਲਾਕਾ, ਪਹਾੜੀ ਇਲਾਕਿਆਂ ਦੇ ਵਿੱਚੋਂ ਕਾਂਗੜ ਅਤੇ ਮੰਡੀ ਆਦਿ ਦੇ ਇਲਾਕੇ ਸਰਦਾਰ ਜੱਸਾ ਸਿੰਘ ਜੀ ਦੇ ਰਾਜ ਦਾ ਹਿੱਸਾ ਸੀ। ਪੰਦਰਾਂ ਸੌ ਨੱਬੇ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਨੇ ਜਦੋਂ ਤਰਨ ਤਾਰਨ ਸਾਹਿਬ ਵਸਾਇਆ ਅਤੇ ਵੱਡਾ ਸਰੋਵਰ ਪਟਵਾਇਆ ਗਿਆ, ਸਰੋਵਰ ਨੂੰ ਪੱਕਾ ਕਰਨ ਦੇ ਲਈ ਇੱਟਾਂ ਤਿਆਰ ਕੀਤੀਆਂ, ਆਵੇ ਚਾੜ੍ਹੇ ਗਏ, ਪਰ ਇਹਨਾਂ ਇੱਟਾਂ ਨੂੰ ਉਹਨਾਂ ਦਿਨਾਂ ਦੇ ਵਿੱਚ ਨੂਰਦੀਨ ਦਾ ਪੁੱਤਰ ਅਮੀਰ ਦੀਨ ਜ਼ਬਰਦਸਤੀ ਚੁੱਕ ਕੇ ਲੈ ਗਿਆ। ਨੂਰਦੀਨ 'ਤੇ ਸਾਰਾ ਨੂਰਦੀਨ 'ਤੇ ਸਰਾਂ ਉਹਨੇ ਬਣਵਾਈ ਆਪਣੇ ਪਿਤਾ ਦੇ ਨਾਂ 'ਤੇ। ਉਸ ਵੇਲੇ ਸਿੱਖਾਂ ਨੇ ਜਦੋਂ ਪੰਜਵੇਂ ਪਾਤਸ਼ਾਹ ਕੋਲ ਸ਼ਿਕਾਇਤ ਕੀਤੀ ਕਿ ਸਤਿਗੁਰੂ ਮਹਾਰਾਜ ਜੀ ਨੇ ਕਿਹਾ ਸਮਾਂ ਆਵੇਗਾ, ਇਹ ਇੱਟਾਂ ਮੁੜ ਕੇ ਫਿਰ ਇਸੇ ਸਰੋਵਰ ਨੂੰ ਪਰਿਕਰਮਾ ਨੂੰ ਲੱਗਣਗੀਆਂ, ਜਿਵੇਂ ਇਹ ਅੱਜ ਤੱਕ ਇਹਦੇ ਨਾਲ ਇੱਟਾਂ ਲੈ ਧੱਕੇ ਨਾਲ ਇੱਟਾਂ ਲੈ ਕੇ ਗਏ ਨੇ, ਇੱਦਾਂ ਹੀ ਸਾਡੇ ਸਿੱਖ ਧੱਕੇ ਨਾਲ, ਤਾਕਤ ਦੇ ਨਾਲ ਲੈ ਕੇ ਆਉਣਗੇ। ਕਵੀ ਸੰਤੋਖ ਸਿੰਘ ਜੀ ਜੋ ਨੂਰਦੀਨ ਪਿੰਡ ਦੇ ਹੀ ਜੰਮੇ ਪਲੇ ਸੀ, ਉਹ ਲਿਖਦੇ ਆ ਕਿ ਪਾਤਸ਼ਾਹ ਨੇ ਇਹ ਵੀ ਬਚਨ ਕਹੇ, ਗੁਰੂ ਘਰ ਦੀਆਂ ਇੱਟਾਂ ਜਿੱਥੇ ਲੱਗਣਗੀਆਂ ਉਹਨਾਂ ਦੀ ਵੀ ਜੜ੍ਹਾਂ ਉਖਾੜ ਲਿਆਉਣਗੀਆਂ। ਇੱਕ ਸੌ ਸੱਤਰ ਸਾਲ ਦੇ ਬਾਅਦ ਗੁਰੂ ਬਚਨਾਂ ਨੂੰ ਪੂਰੇ ਕਰਦਿਆਂ ਹੋਇਆਂ ਸਿੰਘਪੁਰੀਆ ਮਿਸਲ ਦੇ ਸਰਦਾਰ ਬੁੱਧ ਸਿੰਘ ਅਤੇ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਨੇ ਮਿਲ ਕੇ ਨੂਰਦੀਨ ਸਰਾਂ ਦੇ ਉੱਪਰ ਹਮਲਾ ਕੀਤਾ ਅਤੇ ਇਸ ਹਮਲੇ ਦੇ ਵਿੱਚ ਸਾਰੀ ਸਰਾਂ ਨੂੰ ਢਾਹ ਕੇ ਦਿੱਤਾ। ਢਾਹ ਕੇ ਇੱਟਾਂ ਮੁੜ ਤਰਨ ਤਾਰਨ ਸਾਹਿਬ ਸਰੋਵਰ ਲਿਆ ਕੇ ਉੱਥੇ ਪੱਕੀਆਂ, ਸਰੋਵਰ ਪੱਕਾ ਕਰਵਾਇਆ ਅਤੇ ਪਰਿਕਰਮਾ ਦੀ ਸੇਵਾ ਕੀਤੀ। ਸਰਦਾਰ ਜੱਸਾ ਸਿੰਘ ਜੀ ਹੋਣਾਂ ਨੇ ਗੁਰੂ ਬਚਨਾਂ 'ਤੇ ਪਹਿਰਾ ਦਿੰਦਿਆਂ ਨੂਰਦੀਨ ਸਰਾਂ ਦੀਆਂ ਨੀਹਾਂ ਵੀ ਉਖੇੜ ਲੈ ਆਂਦੀਆਂ। ਸਤਾਰਾਂ ਸੌ ਛਿਆਲੀ ਨੂੰ ਛੋਟਾ ਘੱਲੂਘਾਰਾ ਹੋਇਆ, ਜਿਹਦੇ ਵਿੱਚ ਗਿਆਰਾਂ ਹਜ਼ਾਰ ਤੋਂ ਵੱਧ ਸਿੰਘ ਸਿੰਘਣੀਆਂ ਦੀ ਸ਼ਹੀਦੀ ਹੋਈ। ਫਿਰ ਇੱਟਾਂ ਇੱਦਾਂ ਹੀ ਸਤਾਰਾਂ ਸੌ ਬਾਹਠ ਦੇ ਵਿੱਚ ਅਬਦਾਲੀ ਦੇ ਕਰਕੇ ਵੱਡਾ ਘੱਲੂਘਾਰਾ ਹੋਇਆ, ਜਿਹਦੇ ਵਿੱਚ ਤੀਹ ਹਜ਼ਾਰ ਤੋਂ ਵੱਧ ਸ਼ਹੀਦੀਆਂ ਹੋਈਆਂ। ਇਹਨਾਂ ਦੋਵਾਂ ਘੱਲੂਘਾਰਿਆਂ ਦੇ ਵਿੱਚ ਸਿੱਖ ਸਰਦਾਰਾਂ ਦੇ ਨਾਲ ਮਿਲ ਕੇ ਸਰਦਾਰ ਜੱਸਾ ਸਿੰਘ ਜੀ ਹੋਣਾਂ ਨੇ ਵੈਰੀਆਂ ਦੇ ਦੰਦ ਖੱਟੇ ਕੀਤੇ।
ਤੇ ਉਹ ਮਾਰ ਮਾਰੀ ਕਿ ਵੈਰੀ ਪੁਸ਼ਤਾਂ ਤੱਕ ਯਾਦ ਰੱਖੇਗਾ। ਉਹਨਾਂ ਨੇ ਮੁੜ ਕੇ ਪੰਜਾਬ ਵੱਲ ਮੂੰਹ ਨਾ ਕੀਤਾ। ਸਰਦਾਰ ਜੱਸਾ ਸਿੰਘ ਜੀ ਦੀ ਬਹਾਦਰੀ ਦੇ ਕਿੱਸੇ ਇੰਨੇ ਮਹਾਨ ਸੀ ਕਿ ਦੁਸ਼ਮਣ ਵੀ ਉਹਨਾਂ ਦਾ ਇਤਿਹਾਸ ਲਿਖਣਾ ਨਹੀਂ ਸੀ ਭੁੱਲਦੇ। ਅਬਦਾਲੀ ਦੇ ਨਾਲ ਆਇਆ ਉਹਦਾ ਲੇਖਕ ਕਾਜੀ ਨੂਰ ਮੁਹੰਮਦ, ਉਹ ਆਪਣੀ ਪੁਸਤਕ ਜੰਗਨਾਮੇ ਦੇ ਵਿੱਚ ਲਿਖਦਾ ਹੈ ਕਿ ਉਹ ਸਰਦਾਰ ਜੱਸਾ ਸਿੰਘ ਕਲਾਲ, ਜਿਹਨੂੰ ਆਹਲੂਵਾਲੀਆ ਵੀ ਕਹਿੰਦੇ ਸਨ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਨਾਲ ਇੱਕ ਜੱਸਾ ਸਿੰਘ ਹੋਰ ਹੈ ਜਿਹਨੂੰ ਠੋਕਾ ਕਹਿੰਦੇ ਨੇ। ਉਹਨਾਂ ਸਿੰਘਾਂ ਦੇ ਵਿੱਚ, ਭਾਵ ਉਹਨਾਂ ਸਿੱਖਾਂ ਦੇ ਵਿੱਚ, ਉਹ ਸਰਦਾਰ ਜੱਸਾ ਸਿੰਘ ਭਾਵ ਜੱਸਾ ਸਿੰਘ ਰਾਮਗੜ੍ਹੀਆ ਬਿਪਰੇ ਹੋਏ ਸ਼ੇਰਾਂ ਦੇ ਵਾਂਗ ਫਿਰਦਾ ਸੀ। ਹੁਣ ਜਿਹਨੂੰ ਦੁਸ਼ਮਣ ਵੀ ਸ਼ੇਰ ਦੇ ਨਾਲ ਤਹਿਜ਼ੀਬ ਦੇਵੇ ਤੇ ਫਿਰ ਉਹਦੀ ਬਹਾਦਰੀ ਦੇ ਬਾਰੇ ਪਿੱਛੇ ਕੁਝ ਨਹੀਂ ਰਹਿ ਜਾਂਦਾ। ਸਾਲ ਸਤਾਰਾਂ ਸੌ ਪਚਵੰਜਾ ਦੇ ਦੌਰਾਨ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਪੂਰਬ ਵਾਲੇ ਪਾਸੇ ਰਾਮਗੜ੍ਹੀਆ ਬੁੰਗੇ ਉਹਨਾਂ ਦਾ ਨਿਰਮਾਣ ਸ਼ੁਰੂ ਕਰਵਾਇਆ। ਸਰਦਾਰ ਜੀ ਨੇ ਇਹਨਾਂ ਬੁੰਗਿਆਂ ਦੇ ਉੱਪਰ ਇਹਨਾਂ ਸਮਿਆਂ ਦੇ ਵਿੱਚ ਪੌ ਦੋ ਲੱਖ ਪਝੱਤਰ ਹਜ਼ਾਰ ਭਾਵ ਪੌਣੇ ਤਿੰਨ ਲੱਖ ਰੁਪਇਆ ਖਰਚ ਕੀਤਾ। ਇਸ ਬੁੰਗੇ ਨੂੰ ਬੜੀ ਵੱਖਰੀ ਤਰਤੀਬ ਦੇ ਨਾਲ ਬਣਾਇਆ ਗਿਆ, ਜੋ ਸਰਦਾਰ ਜੀ ਦੇ ਰੋਸ਼ਨ ਦਿਮਾਗ ਤੇ ਉਹਨਾਂ ਦੀ ਕਲਾ ਮਾਹਰ ਦਾ ਇੱਕ ਪ੍ਰਤੱਖ ਨਮੂਨਾ ਹੈ। ਇਸ ਬੁੰਗੇ ਦੀਆਂ ਦੋ ਮੰਜ਼ਲਾਂ ਧਰਤੀ ਦੇ ਉੱਪਰ ਤੇ ਤਿੰਨ ਮੰਜ਼ਲਾਂ ਜ਼ਮੀਨ ਦੇ ਥੱਲੇ ਹੈ। ਰਾਮਗੜ੍ਹੀਆ ਬੁੰਗੇ ਦੇ ਵਿੱਚ ਵੜਦਿਆਂ ਹੀ ਸਾਹਮਣੇ ਉਹ ਇਤਿਹਾਸਕ ਸਿੱਲ ਨਜ਼ਰ ਆਊ ਇਤਿਹਾਸਕ ਸਿੱਲ ਨਜ਼ਰ ਪੈਂਦੀ ਹੈ, ਜੋ ਕਿ ਦਿੱਲੀ ਫਤਿਹ ਕਰਨ ਤੋਂ ਮਗਰੋਂ ਲਾਲ ਕਿਲ੍ਹੇ ਦੇ ਵਿੱਚੋਂ ਲਿਆਂਦੀ ਸੀ ਅਤੇ ਅੱਜ ਵੀ ਦਿੱਲੀ ਫਤਿਹ ਦੀ ਯਾਦਤ ਯਾਦਾਸ਼ਤ ਹੁੰਦੀ ਹੈ। ਇਹ ਸਿੱਲ ਦੀ ਲ ਲੰਬਾਈ ਛੇ ਫੁੱਟ ਤਿੰਨ ਇੰਚ ਅਤੇ ਚੌੜਾਈ ਚਾਰ ਫੁੱਟ ਛੇ ਇੰਚ ਹੈ। ਉਚਾਈ ਇਹਦੀ ਨੌ ਇੰਚ ਹੈ। ਇਹ ਉਹ ਸ ਇਤਿਹਾਸਕ ਸਿੱਲ ਹੈ ਜਿਸ ਸਿੱਲ ਦੇ ਉੱਪਰ ਸ਼ਾਹੀ ਮੁਗਲਾਂ ਨੇ ਤਾਜਪੋਸ਼ੀ ਹੁੰਦੇ ਸੀ। ਸਤਾਰਾਂ ਸੌ ਅੱਸੀ ਦੇ ਵਿੱਚ ਹੁਸ਼ਿਆਰ ਦੇ ਮੁਸਲਮਾਨ ਹਾਕਮ ਨੇ ਇੱਕ ਬ੍ਰਾਹਮਣ ਦੀਆਂ ਦੋ ਕੁੜੀਆਂ ਨੂੰ ਧੱਕੇ ਦੇ ਨਾਲ ਚੁੱਕ ਲਿਆ ਅਤੇ ਆਪਣੇ ਘਰ ਲੈ ਆਂਦਾ। ਜਦੋਂ ਰਾਜਪੂਤ ਅਤੇ ਮਰਹੱਟੇ ਆਗੂਆਂ ਨੇ ਉਸ ਗਰੀਬ ਬਾਹਮਣ ਦੀ ਕੋਈ ਪੁਕਾਰ ਨਾ ਸੁਣੀ ਤਾਂ ਉਹ ਜਸ ਸਰਦਾਰ ਜੱਸਾ ਸਿੰਘ ਕੋਲ ਆ ਕੇ ਫਰਿਆਦੀ ਹੋਇਆ। ਖਾਲਸੇ ਨੇ ਹਾਕਮ ਨੂੰ ਖਾਲਸੇ ਨੇ ਹੁਕਮ ਨੂੰ ਘੇਰਾ ਪਾ ਲਿਆ ਹਾਕਮ ਨੂੰ ਘੇਰਾ ਪਾ ਲਿਆ ਅਤੇ ਬ੍ਰਾਹਮਣਾਂ ਦੀਆਂ ਦੋਵੇਂ ਕੁੜੀਆਂ ਵਾਪਸ ਦਵਾਈਆਂ, ਨਾਲ ਉਹਨੂੰ ਪੰਜ ਹਜ਼ਾਰ ਦਾ ਦਾਨ ਵਜੋਂ ਰਾਸ਼ੀ ਵੀ ਦਿੱਤੀ। ਉਸ ਹਾਕਮ ਨੂੰ ਹੀ ਸਾਰਦੇ ਨੂੰ ਸਬਕ ਸਿਖਾਉਣ ਦੇ ਵਾਸਤੇ ਉਹਦਾ ਕਿਲ੍ਹਾ ਅਤੇ ਖਜ਼ਾਨਾ ਸਾਰਾ ਜ਼ਬਤ ਕਰ ਲਿਆ। ਸਰਦਾਰ ਜੀ ਨੇ ਪੰਜਾਬ ਤੋਂ ਬਾਹਰ ਵੀ ਜਾ ਕੇ ਚੰਨਦੇਸੀ, ਮੇਰਠ, ਮਲਕਾਗੰਜ, ਮੁਗਲਾਂਪੁਰ ਆਦਿ ਬਹੁਤ ਸਾਰੇ ਇਲਾਕਿਆਂ ਨੂੰ ਸੋਧਿਆ। ਸਤਾਰਾਂ ਸੌ ਤਰਾਸੀ ਦੇ ਵਿੱਚ ਜਦੋਂ ਖਾਲਸੇ ਨੇ ਦਿੱਲੀ 'ਤੇ ਚੜ੍ਹਾਈ ਕੀਤੀ ਤਾਂ ਉਸ ਵੇਲੇ ਇੱਕ ਪਾਸਿਓਂ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੀ ਫੌਜ ਸੀ ਅਤੇ ਦੂਜੇ ਪਾਸੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਅਤੇ ਸਰਦਾਰ ਬਘੇਲ ਸਿੰਘ ਜੀ ਹੁਣਾਂ ਦੀਆਂ ਫੌਜਾਂ ਦੀਆਂ ਸਾਰੀਆਂ ਸਿੱਖ ਫੌਜਾਂ ਨੇ ਗਿਆਰਾਂ ਮਾਰਚ ਸਤਾਰਾਂ ਸੌ ਤਰਾਸੀ ਨੂੰ ਦਿੱਲੀ ਦੇ ਲਾਲ ਕਿਲ੍ਹੇ 'ਤੇ ਹਮਲਾ ਕੀਤਾ, ਜਿੱਤ ਪ੍ਰਾਪਤ ਕੀਤੀ, ਲਾਲ ਕਿਲ੍ਹੇ 'ਤੇ ਕਬਜ਼ਾ ਕੀਤਾ ਤੇ ਕਿਲ੍ਹੇ ਦੇ ਉੱਪਰ ਖਾਲਸਾ ਨਿਸ਼ਾਨ ਸਾਹਿਬ ਝੁਲਾਇਆ। ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਨੇ ਮੁਗਲ ਸਾਮਰਾਜ ਦਾ ਉਹ ਤਖਤ ਪੁੱਟ ਕੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨੀਂ ਲਿਆ ਰੱਖਿਆ, ਜਿੱਥੇ ਉਹ ਬੈਠ ਕੇ ਤਾਜਪੋਸ਼ੀ ਕਰਦੇ ਸੀ, ਤੇ ਨਾਲ ਬਹੁਤ ਸਾਰੀਆਂ ਬੰਦੂਕਾਂ ਤੇ ਕੁਝ ਵੱਡੀਆਂ ਤੋਪਾਂ ਵੀ ਲੈ ਆਏ। ਮੇਰਠ ਦੇ ਨਵਾਬ ਨੂੰ ਸਰਦਾਰ ਜੱਸਾ ਸਿੰਘ ਜੀ ਹੋਣਾਂ ਨੇ ਹਰਾ ਕੇ ਉਹਦਾ ਇਲਾਕਾ ਕਬਜ਼ੇ ਦੇ ਵਿੱਚ ਕਰ ਲਿਆ ਸੀ ਤੇ ਮੇਰਠ ਦੇ ਨਵਾਬ ਨੇ ਦਸ ਹਜ਼ਾਰ ਰੁਪਏ ਨਜ਼ਰਾਨਾ ਪੇਸ਼ ਕਰਕੇ ਆਪਣਾ ਰਾਜ ਜਿਹੜਾ ਉਹ ਸਰਦਾਰ ਜੀ ਕੋਲੋਂ ਵਾਪਸ ਲਿਆ। ਇੱਦਾਂ ਸੋਲਾਂ ਸਾਲ ਦੀ ਉਮਰ ਤੋਂ ਲੈ ਕੇ ਅੱਸੀ ਸਾਲ ਦੀ ਉਮਰ ਤੱਕ ਸਰਦਾਰ ਜੱਸਾ ਸਿੰਘ ਜੀ ਹੋਣਾਂ ਨੇ ਰੱਜ ਕੇ ਤਲਵਾਰ ਵਾਹੀ। ਸੂਰਬੀਰ ਯੋਧੇ ਨੇ ਆਪਣੇ ਜੌਹਰ ਦਿਖਾਏ। ਪੰਜਾਬ ਦੇ ਵਿੱਚ ਪੰਜਾਬੀਆਂ ਅਤੇ ਸਿੱਖਾਂ ਦਾ ਰਾਜ ਕਾਇਮ ਕਰਨ ਦੇ ਵਿੱਚ ਉਹਨਾਂ ਨੇ ਅਹਿਮ ਭੂਮਿਕਾ ਨਿਭਾਈ। ਸਰਦਾਰ ਜੀ ਨੇ ਆਪਣੇ ਆਖਰੀ ਸਮੇਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੀ ਲਾਹੌਰ ਦੇ ਉੱਪਰ ਜਿੱਤ ਦੇ ਵਿੱਚ ਵੀ ਭਾਰੀ ਮਦਦ ਕੀਤੀ ਤੇ ਪੰਜਾਬ ਦੇ ਵਿੱਚ ਖਾਲਸਾ ਰਾਜ ਕਾਇਮ ਹੁੰਦਾ ਉਹਨਾਂ ਨੇ ਆਪਣੇ ਅੱਖੀਂ ਵੇਖਿਆ ਸੀ। ਸਰਦਾਰ ਜੀ ਨੇ ਇੱਕ ਪਾਸੇ ਕਾਬਲ ਦੇ ਅਫਗਾਨਾ ਹਕੂਮਤ ਵਾਲਿਆਂ ਨੂੰ, ਦੂਜੇ ਪਾਸੇ ਦਿੱਲੀ ਦੀ ਮੁਗਲੀਆ ਹਕੂਮਤ ਨੂੰ ਤੇ ਤੀਜੇ ਪਾਸੇ ਮਰਹੱਟਿਆਂ ਦੀ ਵੱਡੀ ਤਾਕਤ ਨੂੰ ਵੰਗਾਰਿਆ ਤੇ ਸੋਧੇ ਲਾਏ। ਅਖੀਰ ਅੱਸੀ ਕੁ ਸਾਲ ਦੀ ਉਮਰ ਦੇ ਵਿੱਚ ਅਠਾਰਾਂ ਸੌ ਤਿੰਨ ਈਸਵੀ ਨੂੰ ਇਹ ਮਹਾਨ ਸੂਰਬੀਰ ਯੋਧਾ, ਗੁਰੂ ਕਾ ਲਾਲ, ਮਹਾਨ ਜਰਨੈਲ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਸੰਸਾਰਕ ਯਾਤਰਾ ਨੂੰ ਸੰਪੂਰਨ ਕਰਦਿਆਂ ਹੋਇਆਂ ਗੁਰੂ ਚਰਨਾਂ ਵਿੱਚ ਜਾ ਬਿਰਾਜਿਆ। ਸਰਦਾਰ ਜੀ ਦੇ ਤਿੰਨ ਸੌ ਸਾਲਾ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਇਹ ਵੀਡੀਓ ਬਣਾਈ ਗਈ ਹੈ ਤੇ ਆਪ ਜੀ ਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।